ਹੋ ਗਿਆ। 2010 1 ਫਰਵਰੀ ਦੇ ਵਿੱਚ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਆ। ਤੇ ਜਦੋਂ ਮੈਂ ਪਹਿਲੀ ਵਾਰੀ ਦੱਸਿਆ ਵੀ ਮੈਂ ਚਿਮਨ ਲਾਲ ਦਾ ਮੁੰਡਾ, ਤੇ ਫਿਰ ਮੈਨੂੰ ਘੁੱਟ ਕੇ ਜੱਫੀ ਪਾ ਲਈ, ਕਹਿੰਦਾ ਯਾਰ ਫਿਰ ਤੇ ਤੂੰ ਭਤੀਜਾ ਹੀ ਲੱਗਿਆ ਭਾਜੀ, ਤੇ ਤੂੰ ਕਹਿ ਲੈਂਦਾ, ਕਿਉਂਕਿ ਮੈਨੂੰ ਸਾਰੇ ਲਵਲੀ ਭਾਜੀ ਕਹਿੰਦੇ ਆ, ਪਰ ਤੂੰ ਮੇਰਾ ਭਤੀਜਾ ਲੱਗਦਾ। ਸੋ ਬਹੁਤ ਬਹੁਤ ਧੰਨਵਾਦ ਅਛਰਜੀਤ ਸਿੰਘ ਲਵਲੀ ਮੰਝਪੁਰ ਵਾਲਿਆਂ ਦਾ। ਵੱਡੇ ਕਬੱਡੀ ਦੇ ਪ੍ਰਮੋਟਰ ਨੇ ਤੇ ਵੱਡੇ ਕਬੱਡੀ ਦੇ ਖਿਡਾਰੀ ਰਹੇ ਨੇ ਮੇਰੇ ਵੀਰੋ, ਸਮੇਂ ਦੀ ਗੱਲ ਹੈ। ਆ ਵੇਖੀਏ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ ਰਿੰਕੂ ਪਹਿਲਵਾਨ, ਇਹਦਾ ਹਾਜੀਪੁਰ ਦੇ ਨਜ਼ਦੀਕ ਸਵਾਰ ਪਿੰਡ ਹੈ। ਜਗਦੀਸ਼ ਮਿੱਤਲ ਜੀ ਬੈਠੇ ਆ। ਜਗਦੀਸ਼ ਮਿੱਤਲ ਜੀ, ਤੁਹਾਡਾ ਵੀ ਇੱਥੇ ਪੁੱਜਣ ਤੇ ਧੰਨਵਾਦ। ਉਧਰ ਗੁਰਮੀਤ ਭਰਾ ਸਾਡਾ, HDFC bank ਵਾਲੇ ਮਨਜੀਤ ਭਰਾ ਹੁਣੀ, ਸਾਰਿਆਂ ਦਾ ਦਿਲੋਂ ਧੰਨਵਾਦ, ਕਿਉਂਕਿ ਰਿੰਕੂ ਸਵਾਰ ਦੇ ਨਾਲ ਬੜਾ ਪਿਆਰ ਕਰਦੇ ਆ। NS ਖਿਜਰਪੁਰੀਆ ਸੁੱਖੀ, ਸਾਡਾ ਇੰਡੀਅਨ ਪੋਸਟਲ ਵਾਲਾ ਸੇਵਾਦਾਰ ਜਿਹੜਾ, ਮੇਰਾ ਖਿਆਲ ਕਲੋਤੇ 'ਚ ਡਿਊਟੀ ਹੈ ਉਹਦੀ। ਸੁੱਖੀ ਭਰਾ ਦਾ ਵੀ ਧੰਨਵਾਦ ਹੈ, ਇਹਨੂੰ ਪਿਆਰ ਸਾਰੀ ਦੁਨੀਆ ਕਰਦੀ ਹੈ। ਬੁੱਗਾ ਗਰੀਸ ਇਸ ਨੌਜਵਾਨ ਨੂੰ ਮਾਣ ਕਰਦਾ, ਇਸ ਨੌਜਵਾਨ ਦਾ ਸਤਿਕਾਰ ਕਰਦਾ ਹੈ। 20 ਮਿੰਟ ਕਿੰਨਾ ਸਮਾਂ ਦੇਣੀ ਹੈ ਜੀ ਮੈਨੂੰ? ਪਹਿਲਾਂ ਤੁਸੀਂ ਮਾਈਕ ਤੇ ਅਨਾਉਂਸ ਕਰਵਾ ਦਿਓ, ਫਿਰ ਆਪਾਂ ਬੋਲ ਦੇਣਾ। ਹਾਂ, ਕਿਉਂਕਿ ਥੋੜਾ ਅਖਾੜੇ ਦੇ ਵਿੱਚ ਮੇਰਾ ਭਰਾ ਨਾ ਖਲਲ ਜਿਹਾ ਪੈ ਗਿਆ ਸੀਗਾ, ਇਸ ਯਾਰ ਆ ਜਾਵੇ ਬੁੱਗੇ ਭਾਜੀ, ਫੇਰ ਹੀ ਗੱਲ ਕਰਦੇ ਆ।
ਉਹ ਅਖਾੜਾ ਖਾਲੀ ਕਰਾਓ ਯਾਰ, ਪਹਿਲਵਾਨ ਘੁਲਦੇ ਪਏ
ਰਿੰਕੂ ਸਵਾਰ ਮੈਂ ਪਹਿਲਾਂ
ਜਾਂ ਪਹਿਲਵਾਨਾਂ ਨੂੰ ਬਿਠਾ ਦਿਓ ਜਾਂ ਬਾਹਰ ਕੱਢੋ ਇਹਨਾਂ ਨੂੰ ਹੁਣ।
ਬੜਾ ਪਿਆਰ ਕਰਦਾ, ਆਪਣੇ ਪਿੰਡ ਵੀ 21,000 ਨਾਲ ਸਨਮਾਨ ਕੀਤਾ, ਵੱਡੀ ਟਰੋਫੀ ਨਾਲ ਮਾਣ ਸਨਮਾਨ ਕੀਤਾ। ਅੱਜ ਵੀ ਮੇਰੇ ਵੀਰੋ ਵੱਡੇ ਮਾਣ ਸਨਮਾਨ ਕਰਨੇ ਆ, ਕਿਉਂਕਿ ਬੁੱਗਾ ਗਰੀਸ ਵਾਲਾ ਲਾਈਵ ਜੁੜਿਆ ਹੋਇਆ ਹੈ।
ਉਹ ਪਹਿਲਵਾਨ ਜੀ, ਕਮੇਟੀ ਦਾ ਫੈਸਲਾ ਜਿਹੜਾ ਲਾਸਟ ਹੈ, ਕਮੇਟੀ ਦਾ ਜੋ ਫੈਸਲਾ ਹੈ ਉਹਦੇ ਮੁਤਾਬਕ ਹੀ ਮਿਲਣੇ, ਵਾਧਾ ਘਾਟਾ ਕੁਛ ਨਹੀਂ ਹੋਣਾ, ਕੋਈ ਵਾਧਾ ਘਾਟਾ ਨਹੀਂ ਹੋਣਾ, ਜੋ ਕਮੇਟੀ ਨੇ ਕਰਤਾ ਪਾਸ ਉਹੀ ਹੋਣਾ ਹੈ।
ਆ ਵੇਖੀਏ ਵੱਡੀ ਕੁਸ਼ਤੀ ਇਸ ਸਮੇਂ ਅਖਾੜੇ ਬਾਦਸ਼ਾਹ ਦੇ ਦਰਮਿਆਨ ਹੈ ਕਿ ਦੁਨੀਆ ਦੇ ਵਿੱਚ ਲਹੂ ਬਦਲਦਾ ਰੰਗ ਬੜੇ, ਸਾਹਾਂ ਵਾਲੇ ਰਿਸ਼ਤੇ ਟੁੱਟਦੇ ਵੇਖੇ ਨੇ, ਜਿਨ੍ਹਾਂ ਕਰਕੇ ਅਸੀਂ ਰੱਬ ਰਸਾ ਲਿਆ ਸੀ, ਸਮਾਂ ਆਉਣ ਤੇ ਉਹ ਵੀ ਰੁੱਸਦੇ ਵੇਖੇ ਨੇ। ਕਿ ਖੂਹਾਂ ਨੂੰ ਵੀ ਕੱਢੇ ਪਾਰਸਾ ਵਹਿਮ ਪਏ, ਮੈਂ ਤਾਂ ਇੱਥੇ ਦਰਿਆ ਵੀ ਸੁੱਕਦੇ ਵੇਖੇ ਨੇ। ਉਧਰ ਸਾਡਾ ਯਾਰ ਹੈ ਬੁੱਧਾ ਗਰੀਸ ਵਾਲਾ, ਉਹਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜਾ ਕਹਿੰਦੇ ਰਿੰਕੂ ਨੂੰ ਪਿਆਰ ਕਰਦਾ, ਦਾਸ ਦੇ ਨਾਲ ਵੱਡਾ ਪਿਆਰ ਕਰਦਾ, ਏਰੀਏ ਦੇ ਬੁਲਾਰਿਆਂ ਨੂੰ ਪਿਆਰ ਕਰਦਾ ਤੇ ਲੜਕੀਆਂ ਦੇ ਸਨਮਾਨ ਵੀ ਇਸ ਸਾਲ ਵੱਡੇ ਪੱਧਰ ਤੇ ਕੀਤੇ ਹੈ। ਤੇ ਲੜਕੀਆਂ ਚਾਹੇ ਕਬੱਡੀ ਵਾਲੀਆਂ ਹੋਣ, ਚਾਹੇ ਕੁਸ਼ਤੀ ਵਾਲੀਆਂ ਹੋਣ, ਬਹੁਤ ਪਿਆਰ ਦਿੰਦਾ ਤੇ ਕਹਿੰਦਾ ਜੇ ਧੀਆਂ ਧਰਾਣੀਆਂ ਦੇ ਵਿੱਚੋਂ ਜੇ ਕੋਈ ਗਰੀਬ ਲੜਕੀ ਪੜ੍ਹਨਾ ਚਾਹੁੰਦੀ ਹੈ ਤੇ ਉਹ ਵੀ ਆਪਾਂ ਝੱਲਾਂਗੇ। ਸੋ ਐਦਾਂ ਦੇ ਪਿਆਰੇ ਵੀਰ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਲੈ ਵੀ ਸਾਹਮਣੇ ਵੱਡੀ ਕੁਸ਼ਤੀ ਇਸ ਸਮੇਂ ਅਖਾੜੇ ਦੇ ਵਿੱਚ ਹੈ ਮੇਰੇ ਪੰਜਾਬੀ ਵੀਰਿਓ। ਕਬੱਡੀ 786 ਉੱਤੇ ਮੇਲਾ ਲਾਈਵ ਚੱਲਦਾ। ਆਹ ਵੇਖ ਰਿੰਕੂ ਸਵਾਰ ਵਾਲਾ, ਇਹ ਕਹਿੰਦੇ ਅਛਰਜੀਤ ਲਵਲੀ ਮਾਂਜਪੁਰ ਦਾ ਚਹੇਤਾ ਮੱਲ ਹੈ ਤੇ ਦੂਸਰੇ ਪਾਸੇ ਸੋਨੂ ਪਹਿਲਵਾਨ ਕਾਂਗੜੇ ਵਾਲਾ ਸੱਦਿਆ ਹੋਇਆ ਹੈ। ਆ ਵੀ ਮੱਲ ਹਿਮਾਚਲ ਕੇਸਰੀ ਅੱਜ ਜੋੜ ਵੱਡੀ ਸੱਦ ਲਈ ਹੈ, 52,000 ਵੱਡੀ ਕੁਸ਼ਤੀ ਹੈ ਕਿ ਦੁਨੀਆ ਦੇ ਵਿੱਚ ਆ ਮੱਲਾਂ ਦੀ ਜਿਨ੍ਹਾਂ ਦੀ ਚਰਚਾ ਮੇਰੇ ਪੰਜਾਬੀ ਵੀਰੋ। ਹੋ ਦੇਖੋ ਪੜਦਾ ਹੋਇਆ, ਕੋਈ ਲਾਉਂਦਾ ਢਾਕ, ਕੋਈ ਲਾਉਂਦਾ ਧੋਬੀ, ਕੋਈ ਭੱਜ ਕੇ ਪੱਟਾਂ ਨੂੰ ਆਂਵਦਾ ਈ। ਹਰਦੀਨਾ ਜੇ ਰੱਬ ਦੀ ਮਿਹਰ ਹੋ ਜੇ ਬੰਦਾ ਫੇਰ ਜਾਂਦਾ ਈ। ਐਨ ਕਹਿੰਦੇ ਮਾਂ ਮਿੱਟੀ ਦਾ ਹੁੰਦਾ ਹੋਇਆ ਸ਼ਿੰਗਾਰ, ਧੂੜ ਪਈ ਕਿ ਪੰਛੀਆਂ ਤੋਂ ਪੁੱਛਾਂ ਮੈਂ ਹਵਾਵਾਂ ਕੋਲੇ ਪੁੱਛਾਂ, ਹੋਣੇ ਭਲਵਾਨੀ ਘੋਲ ਕਿਹੜੇ ਕਿਹੜੇ ਥਾਂ, ਕਿਹੜੇ ਕਿਹੜੇ ਕੋਚਾਂ ਪਹਿਲਵਾਨ ਨੇ ਲਿਜਾਣੇ, ਕਿਹਨਾਂ ਕਿਹਨਾਂ ਲੈਣਾ ਅੱਜ ਨਾਮ ਚਮਕਾ, ਕਿਹੜਾ ਪਹਿਲਵਾਨ ਕਿਹਦੇ ਤਾਈਂ ਢਾਵੇਗਾ, ਕਿਹੜੇ ਪਹਿਲਵਾਨ ਲੈਣੇ ਪੇਚੇ ਕਿਹਦੇ ਨਾਲ ਪਾ। ਪੰਛੀਆਂ ਤੋਂ ਪੁੱਛਾਂ ਮੈਂ ਹਵਾਵਾਂ ਕੋਲ ਪੁੱਛਾਂ, ਹੋਣੇ ਭਲਵਾਨੀ ਘੋਲ ਕਿਹੜੇ ਕਿਹੜੇ ਥਾਂ। ਓਏ ਕਿਆ ਬਾਤ ਹੈ, ਖੁੱਚ ਪੱਟਣੀ ਇਹ ਕਬੱਡੀ ਦਾ ਵੀ ਸਿਖਰਲਾ ਦਾ, ਇਹ ਪਹਿਲਵਾਨੀ ਦਾ ਵੀ ਸਿਖਰਲਾ ਦਾਅ, ਜਿਹੜਾ ਤੁਹਾਡੇ ਸਾਹਮਣੇ ਅਖਾੜੇ ਪਾਤਸ਼ਾਹ ਦੇ ਵਿੱਚ ਲੱਗਿਆ ਹੋਇਆ ਹੈ। ਜਾਂਘੀਏ ਨੂੰ ਪਕੜ ਬਣੀ ਹੋਈ ਹੈ ਕਿ ਗੁੱਟ ਤੋਂ ਫੜ ਕੇ ਮੁੰਡਿਆ ਪਕੜ ਬਣਾ ਲੈ ਲੱਤਾਂ ਦੀ, ਆ ਡੰਡ ਬੈਠਕਾਂ ਲਾ ਲੈ, ਭਲਵਾਨੀ ਹੋ ਗਈ ਲੱਖਾਂ ਦੀ। ਅੱਧਾ ਲੱਖ ਤੇ 2000 ਦਿੱਤਾ ਜਾਣਾ। ਛੋਟੀ ਝੰਡੀ ਭੋਲੀ ਮਹੰਤ ਜੀ ਹੁਣਾਂ ਵੱਲੋਂ ਸਪਾਂਸਰ ਹੋਈ ਹੈ। ਉਹ ਵੱਡੀ ਲਵਲੀ ਮਾਂਝਪੁਰ ਉਹਨਾਂ ਵੱਲੋਂ ਸਪਾਂਸਰ ਕੀਤੀ ਗਈ ਹੈ, ਤਹਿ ਦਿਲੋਂ ਧੰਨਵਾਦ ਹੈ। ਆਹ ਦੇਖੀਏ ਸਾਹਮਣੇ ਲੱਗਦਾ ਹੋਇਆ ਜ਼ੋਰ ਇਹਨਾਂ ਖਿਡਾਰੀਆਂ ਦੇ ਦਰਮਿਆਨ ਕਿ ਟਾਵੇਂ ਪੈਰ ਛੱਡਦੇ ਨੇ ਨਿਸ਼ਾਨ ਜਿੱਤਦੇ, ਨਲੂਏ ਦੇ ਵਾਰਸ ਅਫਗਾਨ ਜਿੱਤਦੇ ਤੇ ਡਰੂਆਂ ਦੇ ਨਾਨਕੇ ਲਾਹੌਰ ਨਹੀਂ ਹੁੰਦੇ। ਲਿਮਟਾਂ ਤੇ ਚੁੱਕੀਆਂ ਨਾ ਜਾਣ ਇੱਜ਼ਤਾਂ, ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ। ਰਿੰਪੀ ਹਾਜੀਪੁਰ ਵਾਲਾ ਵੀ ਪੁੱਜਿਆ, ਰਿੰਪੀ ਗਿਰੇ ਵਾਲਾ ਵੀ ਪੁੱਜਿਆ, ਉਹਦਾ ਵੀ ਇੱਥੇ ਪੁੱਜਣ ਤੇ ਧੰਨਵਾਦ ਹੈ।
ਰਿੰਕੂ ਉਧਰ ਗਰੀਸ ਵਾਲਾ ਬੁੱਗਾ ਵੇਖਦਾ ਵੀ ਅੱਜ ਯਾਰ ਘੁਲਦਾ। ਗੱਜ ਚੌੜੀ ਛਾਤੀ ਹੈ, ਭਰਾਵਾਂ ਉੱਤੇ ਮਾਣ ਹੁੰਦਾ ਮੇਰੇ ਵੀਰੋ। ਪਰ ਆਹ ਵੇਖ, ਬੱਲੇ ਬੱਲੇ ਹੋ ਰਹੀ ਹੈ ਮੇਰੇ ਪੰਜਾਬੀ ਮਿੱਤਰੋ। ਸਾਹਮਣੇ ਲੱਗਦਾ ਹੋਇਆ ਜ਼ੋਰ ਇਹਨਾਂ ਖਿਡਾਰੀਆਂ ਦਾ, ਤੇ ਉਧਰਲੇ ਪਾਸੇ ਵੇਖੀਏ, ਹੁਣ ਦੇਖੀਏ ਵੀ ਲੱਗੂਗਾ ਜ਼ੋਰ ਮੇਰੇ ਵੀਰੋ। ਸੋਨੂ ਪਹਿਲਵਾਨ ਕਾਂਗੜੇ ਵਾਲਾ ਤੇ ਦੂਸਰੇ ਪਾਸੇ ਪਹਿਲਵਾਨ ਇਹ ਰਿੰਕੂ ਸਵਾਰ ਵਾਲਾ ਮੇਰੇ ਵੀਰੋ। ਮਿੱਟੀ ਉਹਦੇ ਉੱਤੇ ਵੀ ਪਾ ਦਿਓ ਕਿ ਮੁੜਕੋ ਮੁੜਕੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਕਿਉਂਕਿ ਗੁਲਾਮੀ ਵਿੱਚ ਜੀਣਾ ਮਿਹਣਾ ਮਰਦ ਦਲੇਰਾਂ ਨੂੰ, ਜੋ ਮਛਲੀ ਨੂੰ ਡੁੱਬ ਜਾਣਾ ਤੇ ਘਾਹ ਖਾਣਾ ਸ਼ੇਰਾਂ ਨੂੰ। ਲੱਕ ਨੂੰ ਲਪੇਟਾ ਵੱਜਿਆ ਹੋਇਆ ਹੈ। ਲੋ ਸਾਹਮਣੇ ਦੇਖੀਏ ਮੇਰੇ ਵੀਰੋ, ਇਸ ਸਮੇਂ ਅਖਾੜੇ ਬਾਦਸ਼ਾਹ ਦੇ ਵਿੱਚ ਮੇਰੇ ਵੀਰੋ ਦੋਨਾਂ ਮੱਲਾਂ ਦੀ ਹੁੰਦੀ ਹੋਈ ਜ਼ੋਰ ਅਜਮਾਇਸ਼, ਵੱਜਦੀਆਂ ਹੋਈਆਂ ਖਿੱਚਾਂ। ਸੋਨੂ ਕਾਂਗੜਾ, ਰਿੰਕੂ ਸਵਾਰ, ਆਓ ਪੱਟ ਤੇ ਥਾਪੀ। ਕਿ ਜ਼ੋਰ ਨਾਲ ਪੱਟਾਂ ਉੱਤੇ ਮਾਰਦੇ ਆ ਥਾਪੀਆਂ, ਅੰਬਰਾਂ ਦੀ ਹਿੱਕ ਵਿੱਚ ਲਾਉਂਦੇ ਨੇ ਟਾਕੀਆਂ, ਝੁਕਦੇ ਨਹੀਂ ਸਿਰ ਜਿੱਦਾਂ ਸਿਰੀ ਸੱਪ ਦੀ। ਵੇਖ ਲੋ ਅਖਾੜੇ 'ਚ ਜਵਾਨੀ ਪਈ ਨੱਚਦੀ। ਥੋੜਾ ਮੁੜਕਾ ਪੂੰਝਿਆ ਜਾ ਰਿਹਾ ਹੈ। ਹਾਂ, ਟਾਈਮ ਨਾ ਰੋਕਿਆ ਜਾਵੇ ਜਰਾ, ਕੁਸ਼ਤੀ ਜਿਹੜੀ ਹੈ ਕੰਟੀਨਿਊ ਚੱਲਣ ਦਿਓ। ਪਹਿਲਾਂ 20 ਮਿੰਟ ਦਾ ਕਿੰਨਾ ਸਮਾਂ ਹੋ ਗਿਆ ਚੱਲਦੀ ਕੁਸ਼ਤੀ ਦਾ? 9 ਮਿੰਟ ਕੁਸ਼ਤੀ ਜਿਹੜੀ ਅਜੇ ਤੱਕ ਬੀਤੀ ਹੈ, 11 ਮਿੰਟ ਦਾ ਸਮਾਂ ਜਿਹੜਾ ਹੋਰ ਬਾਕੀ ਹੈ ਚੱਲਦੀ ਹੋਈ ਕੁਸ਼ਤੀ ਦਾ। ਲਓ ਸਾਹਮਣੇ ਦੇਖੀਏ ਦੋਨੇ ਮੱਲਾਂ ਦਾ ਲੱਗਦਾ ਜ਼ੋਰ ਕਿ ਪੁੱਤ ਪੈਦਾ ਤੇ ਕਰਦੀ ਕੁੱਲ ਦੁਨੀਆ, ਮੱਲ ਬਣਾ ਦਿਖਾਲਣੇ ਬੜੇ ਔਖੇ, ਜਫਰ ਜਾਲਣੇ ਔਲਾਦ ਲਈ ਪੈਣ ਸਦਾ, ਤੇ ਜਫਰ ਜਾਲਣੇ ਲੋਕੋ ਬੜੇ ਔਖੇ। ਇਹ ਸੇਵਾ ਪੁੱਤਾਂ ਦੀ ਹੁੰਦੀ ਹੱਡ ਬਾਲ ਕੇ ਜੀ, ਹੱਡ ਬਾਲਣੇ ਬੜੇ ਔਖੇ, ਗੱਲੀਂ ਬਾਤੀਂ ਕਿਹੜਾ ਸਾਰੇ ਕਰਦੇ ਆ, ਪਰ ਪੁੱਤ ਪਾਲਣੇ ਲੋਕੋ ਬੜੇ ਔਖੇ। ਮਾਰਦੇ ਜ਼ੋਰ ਨੌਜਵਾਨਾਂ, ਇੱਥੇ ਕੋਈ ਕੋਈ ਖੜਦਾ, ਕੋਈ ਕੋਈ ਸੂਰਮਾ ਧੌਣ ਉੱਤੇ ਗੋਡਾ ਧਰਦਾ, ਸੱਪ ਤੇ ਪਹਿਲਵਾਨ ਸਦਾ ਧੌਣ ਤੋਂ ਹੀ ਹਰਦਾ, ਸੱਪ ਤੇ ਪਹਿਲਵਾਨ ਸਦਾ ਧੌਣ ਤੋਂ ਹੀ ਹਰਦਾ। ਕੁਝ ਨਹੀਂ ਹੋ ਗਿਆ, ਮਿੱਟੀ ਪਾ ਦਿਓ। ਕਿ ਧਰਤੀ ਪੰਜ ਦਰਿਆ ਦੀ ਰਾਣੀ, ਇਸ ਦਾ ਸ਼ਰਬਤ ਵਰਗਾ ਪਾਣੀ। ਇਹ ਗੋਰੀ ਹੈ, ਇਹ ਚਿੱਟੀ ਹੈ, ਇਹਨੂੰ ਮੈਲੀ ਨਾ ਕਰਿਓ। ਜਿਸ ਮਿੱਟੀ 'ਚ ਘੁਲਦੇ ਹੋ, ਮੇਰੇ ਪੰਜਾਬ ਦੀ ਮਿੱਟੀ ਆ, ਉਹ ਵੇਖੀਏ ਕਿੱਧਰੋਂ ਦੀ ਨਿਕਲ ਆਈ। ਦਾਅ ਦੀ ਗੱਲ ਹੁੰਦੀ ਹੈ, ਜੇ ਦਾਅ ਹੈਗੇ ਤੇ ਕਾਟ ਵੀ ਹੈਗੀ ਹੈ ਦਾਅ ਦੀ।
ਸਾਹਮਣੇ ਥਾਪੀ ਵੀ ਵੱਜਣੀ ਹੈ ਮੇਰੇ ਵੀਰੋ, ਕੀ ਹੋਵੇਗਾ ਇਹ ਗੱਲ ਸਮੇਂ ਦੀ। 10 ਮਿੰਟ ਚੱਲਦੀ ਹੋਈ ਕੁਸ਼ਤੀ ਦੇ ਹੋ ਚੁੱਕਿਆ ਤੇ 10 ਮਿੰਟ ਹੋਰ ਬਾਕੀ ਹੈ। ਹਾਂਜੀ,
ਫਾਈਨਲ ਕੁਸ਼ਤੀ ਵੱਡੀ ਮਾਲੀ ਹੈ। ਇਹ ਦੋ ਜ਼ਿਲ੍ਹਿਆਂ,
ਦੋ ਰਾਜਾਂ ਦੇ ਵਿੱਚ ਹੋ ਰਹੀ ਹੈ,
ਪੰਜਾਬ ਔਰ ਹਿਮਾਚਲ ਦੋਨੋਂ ਪਹਿਲਵਾਨ ਚੋਟੀ ਦੇ
ਚੋਟੀ ਦੇ ਮੱਲ ਸੱਦੇ ਤੇ ਮੱਲ ਪਛਾਣਾਂ ਤੋਂ ਮਿਹਨਤਾਂ ਵਾਲਾ ਦੂਰ ਰਹਿੰਦਾ ਮਾੜੇ ਕੰਮਾਂ ਤੋਂ। ਕਰਨ ਮਿਹਨਤਾਂ ਭਾਰੀ, ਖਾਣ ਖੁਰਾਕਾਂ ਚੰਗੀਆਂ ਵੀ, ਤੇ ਦੂਰੋਂ ਲਿਸ਼ਕਾਂ ਮਾਰਨ ਜਿਨ੍ਹਾਂ ਨੇ ਬਾਡੀਆਂ ਚੰਡੀਆਂ ਵੀ। ਤੇ ਪਿੰਡੇ ਉੱਤੇ ਸਹਿੰਦੇ ਜੇਠ ਹਾੜ ਦੀ ਮਾਰ ਸ਼ੇਰਿਆ ਵੇ, ਮਿਹਨਤਾਂ ਵਾਲੇ ਸਦਾ ਹੀ ਬਣਦੇ ਸਟਾਰ ਸ਼ੇਰਿਆ ਵੇ। ਕਿ ਚੰਨ ਚੜ੍ਹੇ ਹੋਏ ਕਦੇ ਨਹੀਂ ਛੁਪਦੇ, ਗੁਰੂ ਛੁਪਦੇ ਨਹੀਂ ਵਿੱਚ ਚੇਲਿਆਂ ਦੇ। ਬੱਚਾ ਸ਼ੇਰ ਦਾ ਛੱਡੀਏ ਵਿੱਚ ਭੇਡਾਂ, ਭੇਡਾਂ ਨਾਲ ਤੁਰਦਾ ਵਾਂਗ ਲੇਲਿਆਂ ਦੇ। ਜਿਹੜੇ ਸਕਿਆਂ ਪੁੱਤਰਾਂ ਦੇ ਸੇਕ ਹੁੰਦੇ, ਕਿੱਥੋਂ ਹੁੰਦੇ ਨੇ ਦਰਦ ਮਤਰੇਲਿਆਂ ਦੇ। ਕਿ ਜਿਹੜੇ ਬਾਝਨ ਹਾਰੀਆਂ ਖਾਣ ਘੋੜੇ, ਕਿੱਥੋਂ ਥੱਕਦੇ ਨੇ ਨਾਲ ਦਬੇਲਿਆਂ ਦੇ। ਜਿਹੜੇ ਛੱਡ ਜਹਾਨ ਫਕੀਰ ਹੋ ਗਏ, ਕਿੱਥੋਂ ਭਾਲਦੇ ਬਿਸਤਰ ਗਦੇਲਿਆਂ ਦੇ। ਮਰਦ ਨਹੀਂ ਮੈਦਾਨ ਵਿੱਚ ਪਿੱਠ ਦਿੰਦੇ, ਬੁਜ਼ਦਿਲ ਭੱਜਦੇ ਆ ਐਨ ਵਾਂਗ ਭੰਜੇਲਿਆਂ ਦੇ। ਹਾਂ ਵੇਖ, ਪੱਟ ਤੇ ਥਾਪੀ। ਫੁਰਤੀ ਹੈ, ਫੁਰਤੀ ਦਾ ਕੰਮ, ਬਾਜ ਦਾ ਕੰਮ, ਭਿੜਨਾ ਝੋਟੇ ਦਾ। ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ। ਜ਼ੋਰ ਵਾਲਿਆਂ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਖੜ ਕੇ ਵੇਖ ਮੇਲੀਆ, ਅੱਜ ਮੇਲਾ ਯਾਰਾਂ ਦਾ। ਮਿੱਟੀ ਪੂੰਝ ਦਿਓ। ਨਾਲੋਂ ਨਾਲ ਟਾਈਮ ਰੋਕਿਆ ਜਾਣਾ ਕੁਸ਼ਤੀ ਦਾ, ਨੋਟ ਕਰ ਲਿਓ ਜੀ, ਮਾੜੀ ਜਿਹੀ ਸਟੋਪ ਵਾਚ ਲਾ ਲਓ। ਜਿੰਨਾ ਸਮਾਂ ਕੁਸ਼ਤੀ ਰੁਕਦੀ ਹੈ ਉਹਦੇ ਮੇਰਾ ਖਿਆਲ ਹੈ ਸਿਰ ਵੱਜਾ ਉਹਦੇ ਮੂੰਹ ਤੇ। ਭਲਵਾਨਾ ਠੀਕ ਹੈ ਰਿੰਕੂ? ਹਾਂ ਠੀਕ ਹੈ। ਤਾੜੀ ਮਾਰੋ ਯਾਰ ਦੋਨਾਂ ਮੱਲਾਂ ਦੇ ਨਾਂ ਤੇ ਜੇ ਕੁਸ਼ਤੀ ਵਧੀਆ ਲੱਗਦੀ ਤੇ। ਚੱਲਦੀ ਹੋਈ ਕੁਸ਼ਤੀ, ਜੇ ਨਜ਼ਾਰਾ ਆ ਰਿਹਾ ਤਾੜੀ ਖਿੱਚ ਕੇ ਮਾਰੋ ਦਰਸ਼ਕ ਵੀਰੋ। ਬੜੀ ਤਗੜੀ ਕੁਸ਼ਤੀ ਜਿਹੜੀ ਹੈ ਦੇਖਣ ਨੂੰ ਮਿਲਦੇ ਆ ਕਿ ਦੋਨੇ ਇੱਕੋ ਜਿਹੇ ਸਰੀਰ, ਇੱਕ ਨੇਜਾ ਇੱਕ ਤੀਰ। ਵੇਖ ਲੈ ਕਤੀੜ ਰਾਜੇ ਖੇਲੇ ਰੱਖ ਦਿੱਤੀ ਆ ਅਖਾੜੇ ਦੀ ਅੱਜ ਮਿੱਟੀ ਛਾਣ ਕੇ। ਕੁਸ਼ਤੀ ਸ਼ੁਰੂ ਕਰ ਦਿਓ ਦੋਨੇ ਮੱਲ। ਹਾਂ, ਅੱਜ ਕੱਲ ਦੇ ਦੌਰ ਵੀ ਸਰਪੰਚੀ ਦਾ ਆ ਗਿਆ। 15 ਅਕਤੂਬਰ ਨੂੰ ਅੱਜ ਤੇ ਕਾਲਾ ਮੰਜ ਕੋਟ ਲੱਗੀ ਹੈ, 15 ਤਰੀਕ ਨੂੰ ਸਾਰੇ ਪਿੰਡਾਂ 'ਚ ਰੌਣਕਾਂ ਲੱਗਣੀਆਂ। ਕਿਉਂ SHO ਸਾਹਿਬ? ਰੌਣਕਾਂ ਲੱਗ ਜਾਣੀਆਂ ਤੇ ਪ੍ਰੈਸ਼ਰ।
ਉਧਰਲੇ ਪਾਸੇ ਦੇਖੀਏ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ ਜ਼ੋਰ ਕਿ ਗਾਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਪਿੰਡ 'ਚ ਮੰਡੀਰ ਬਾਹਰ ਦੀ ਨਹੀਂ ਸੱਦੀ ਦੀ, ਮੰਗਵੀਂ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਟੌਰ ਲਈ ਜਿਊਲਰੀ ਜਾਲੀ ਨਹੀਂ ਪਾਈ ਦੀ। ਆ ਨੋਟ ਕਰਿਓ, 500 ਰੁਪਈਆ ਸ਼ਸ਼ੀ ਭਾਜੀ ਵੱਲੋਂ ਹੋ ਗਿਆ ਜਿਹੜਾ ਮੱਲ ਜੇਤੂ ਰਹੇਗਾ, ਤੇ 500 ਰੁਪਈਆ ਅਛਰਜੀਤ ਸਿੰਘ ਲਵਲੀ ਮਾਂਜਪੁਰ ਹੋਣਾਂ ਵੱਲੋਂ ਹੋ ਗਿਆ। 1000 ਹੋ ਗਿਆ। ਸ਼ਾਮ ਸਿੰਘ ਸ਼ਾਮੇ ਭਾਜੀ 500 ਮੈਂ ਤੁਹਾਡਾ ਕਰ ਦਿੱਤਾ ਹੈ।
ਤੁਹਾਡੇ ਸਾਹਮਣੇ ਕੋਈ
1500 ਹੋ ਗਿਆ ਜੇਤੂ ਮੱਲ ਦੇ ਲਈ ਲਹਿਦਾ। 500 ਰੁਪਈਆ ਮੋਨੂ ਵੱਲੋਂ ਹੋ ਗਿਆ। ਲੈ ਵੀ ਇੱਧਰ ਸ਼ਸ਼ੀ ਭਾਜੀ ਨਾਲ ਹੀ ਪੈਸੇ ਫੜ ਲਓ, ਤੇ 500 ਰੁਪਈਆ ਉਧਰ ਸ਼ਾਮੇ ਭਾਜੀ ਤੋਂ ਵੀ ਲੈ ਲਈਏ। ਹੋ ਗਿਆ 2000। ਪਹਿਲਵਾਨੋ ਜਿਹੜਾ ਮੱਲ ਜਿੱਤੇਗਾ 31,000 ਤੇ ਹੋਣਾ ਹੀ ਆ ਹੁਣ, ਤੇ ਜਿੱਤਣ ਵਾਲੇ ਲਈ 33,000 ਹੋ ਗਿਆ। ਹੋਰ ਕਿਹੜਾ ਰਹਿ ਗਿਆ? ਮਾੜਾ ਜਿਹਾ ਦਈਏ ਆਵਾਜ਼। ਆ ਹੁਣ ਹੀ ਆ 10 ਕੁ ਮਿੰਟ ਦੀ ਖੇਡ। ਨੱਚਣਾ ਤੇ ਹੁਣ ਨੱਚ ਲਓ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰਿਓ। ਆਹੀ ਆ ਹੁਣ ਟਾਈਮ, 10 ਮਿੰਟ ਪਹਿਲਵਾਨਾਂ ਨੂੰ ਦੇ ਦਈਏ ਜਿਹੜੇ ਦੇ ਹੁੰਦੇ ਆ, ਮੁੜ ਕੇ ਫਿਰ ਸਾਲ ਬਾਅਦ ਰੌਣਕ ਲੱਗਣੀ ਹੈ। ਭੋਲੀ ਮਹੰਤ ਜੀ 500 ਰੁਪਇਆ ਤੁਹਾਡੇ ਵੱਲੋਂ ਕਰ ਦਈਏ, ਕਰ ਦਿਓ। ਕਦੇ ਜਵਾਬ ਦਿੱਤਾ ਹੀ ਨਹੀਂ ਮਹੰਤ ਜੀ ਹੁਣਾਂ ਨੇ। 500 ਰੁਪਇਆ ਭੋਲੀ ਮਹੰਤ ਜੀ ਹੁਣਾਂ ਵੱਲੋਂ ਵੀ ਹੈ। 2500 ਹੋ ਗਿਆ ਪਹਿਲਵਾਨੋ, ਹੁਣ ਕੁਸ਼ਤੀ ਜਿੱਤ ਹਾਰ ਦੀ ਲੈਣੀ ਹੈ। ਉਧਰ ਰਿੰਕੂ ਸਵਾਰ ਵਾਲਾ ਤੇ ਬਲਵੀਰ ਬਿਲਡਿੰਗ ਮਟੀਰੀਅਲ ਵੱਲੋਂ ਵੀ 500 ਰੁਪਇਆ ਹੋ ਗਿਆ, ਹੋਰ 3000 ਹੋ ਗਿਆ। ਸ਼ਸ਼ੀ ਭਾਜੀ 500 ਰੁਪਇਆ ਹਰਭਜਨ ਭਾਜੀ ਵੱਲੋਂ ਵੀ ਹੋ ਗਿਆ। ਫਰਨੀਚਰ ਵਾਲੇ ਹਰਭਜਨ ਭਾਜੀ ਵੱਲੋਂ 3500 ਰੁਪਇਆ ਟੋਟਲ ਹੋ ਗਿਆ। 3500 ਰੁਪਇਆ ਜੇਤੂ ਮੱਲ ਦੇ ਲਈ ਫੇਰ ਹੋਵੇਗਾ ਮੇਰੇ ਵੀਰੋ। ਆ ਵੇਖੀਏ ਕੁਸ਼ਤੀ ਵੱਡੀ, ਕੁਸ਼ਤੀ ਜੋਰਾਂ ਦੀ, ਕਿ ਜੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ। ਬਿਨ ਜੋਰਾਂ ਬੰਦੇ ਕਿਸੇ ਕੰਮ ਦੇ ਨਹੀਂ, ਜਿੰਨੇ ਜੱਗ ਤੇ ਜੋਰਾਂ ਦੇ ਮੁੱਲ ਪੈਂਦੇ, ਓਨੇ ਪੈਂਦੇ ਗੋਰੇ ਚੰਮ ਦੇ ਨਹੀਂ। ਕਰ ਵਰਜਿਸ਼ਾਂ ਜਿਨ੍ਹਾਂ ਨੇ ਖੁਰਾਕ ਖਾਧੀ, ਸਹਿਜੇ ਕਿਤੇ ਉਹ ਥੰਮਿਆ ਥੰਮਦੇ ਨਹੀਂ। ਜੋਰਾਵਰ ਪੁੱਤ ਜਹਾਨ ਯਾਰਾ ਹਰ ਮਾਂ ਦੀ ਕੁੱਖ ਚੋਂ ਜੰਮਦੇ ਨਹੀਂ। ਸੂਬੇਦਾਰ ਮੇਜਰ ਸੁਲਿੰਦਰ ਭਾਜੀ ਹੁਣੀ ਪ੍ਰਧਾਨ ਸਾਹਿਬ ਉਹਨਾਂ ਵੱਲੋਂ ਵੀ 500 ਹੋ ਗਿਆ। ਹੁਣ ਕਿੰਨਾ ਹੋ ਗਿਆ ਮਾੜਾ ਜਿਹਾ ਦੱਸੋ, ਮੇਰਾ ਖਿਆਲ 4000 ਹੋ ਹੀ ਗਿਆ। 3500 ਹੋਇਆ, 3500 ਤੇ ਮੇਰਾ ਖਿਆਲ ਹਰਭਜਨ ਭਾਜੀ ਵਾਲਾ ਪਾ ਕੇ ਹੋ ਗਿਆ। ਚਲੋ ਕੋਈ ਨਹੀਂ, ਅਜੇ 500 ਲੈਣਾ, ਅਜੇ 4 ਹੋ ਗਿਆ। ਮੈਨੂੰ ਮਾੜਾ ਇੰਨਾ ਕਿਤੇ ਦਿਮਾਗ ਚੱਲਦਾ ਹੈ। 4000 ਲੈਣਾ ਭਲਵਾਨ ਜੀ, ਖਾੜੇ ਚ ਆਓ।
ਛੱਡ ਕੇ ਆਜੋ, ਛੱਡ ਕੇ ਅਖਾੜੇ 'ਚ,
ਅਖਾੜੇ ਦੇ ਸੈਂਟਰ ਦੇ ਵਿੱਚ ਲਿਆਓ ਜੀ ਪਹਿਲਵਾਨਾਂ ਨੂੰ।
ਰਿੰਕੂ, ਉਧਰ ਤੇਰਾ ਯਾਰ ਬੁੱਗਾ ਗਰੀਸ ਵਾਲਾ ਵੇਖਦਾ ਵੀ ਅੱਜ ਯਾਰ ਛੱਡਿਆ ਪਿੰਡ ਦੇ ਵਿੱਚ, ਅੱਜ ਉਹਦੇ ਮਾਮਿਆਂ ਦੇ ਪਿੰਡ ਰੌਣਕਾਂ ਲੱਗੀਆਂ। ਭਰਾ ਥੋੜਾ ਗੁੱਸੇ ਵੀ ਹੋ ਗਿਆ, ਪਰ ਕੋਈ ਗੱਲ ਨਹੀਂ, ਗੁੱਸਾ ਵੀ ਆਪਣਿਆਂ ਤੇ ਹੀ ਆਉਂਦਾ। ਜੇਕਰ ਭਰਾ ਦਾ ਨਹੀਂ ਹੋਇਆ, ਉਹ ਕਿਉਂ ਨਹੀਂ ਹੋਇਆ? ਕਿਉਂਕਿ ਜਦੋਂ ਲਾਈਵ ਦੇ ਵਿੱਚ ਘੱਟ ਦਿਖਦਾ, ਪਰ ਪਹਿਲਵਾਨਾਂ ਨੇ ਅੱਜ ਖਲਣ ਬਹੁਤ ਪਾਇਆ ਅਖਾੜੇ 'ਚ। ਹਰ 2-4 ਮਿੰਟ ਬਾਅਦ ਇਹੀ ਗੱਲ ਹੋਈ ਆ ਵੀ ਭਰਾਵਾ ਹਟ ਜਾਓ, ਬਾਹਰ ਚੱਲ ਜਾਓ, ਬਾਹਰ ਚੱਲ ਜਾਓ। ਉਸ ਟਾਈਮ ਦੇ ਵਿੱਚ ਫਿਰ ਜਿਹੜੇ ਜਦੋਂ ਸਤਿਕਾਰਯੋਗ ਭਰਾ ਹੁੰਦੇ ਆ ਤੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਜ਼ਿਕਰ ਹੋਵੇ ਤਾਂ ਬੁਰਾ ਜਿਹਾ ਲੱਗਦਾ, ਇਸ ਕਰਕੇ ਜ਼ਿਕਰ ਨਹੀਂ ਹੋਇਆ। ਹਾਂ, 4500 ਰੁਪਇਆ ਕਾਕੇ ਭਾਜੀ ਵੱਲੋਂ ਵੀ ਆ ਗਿਆ, 4500 ਹੋ ਗਏ। ਹਾਂ, ਹੁਣ ਬਣੀ ਹੈ ਗੱਲ, 500 ਰਹਿ ਗਿਆ, ਕਰ ਦੋ 5000। ਪਾਲੇ ਹਰਪਾਲ ਪਾਲੇ ਭਾਜੀ ਹੁਣਾਂ ਵੱਲੋਂ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਲਾ ਮੰਜ ਕੋਠੀ ਦੇ, ਉਹਨਾਂ ਵੱਲੋਂ ਵੀ 500 ਹੋ ਗਿਆ, 5000 ਹੋ ਗਿਆ। ਸਵਾਰ ਵਾਲਿਆ ਜੇ ਜਿੱਤ ਗਿਆ ਤੇ ਫਿਰ 36,000 ਦਿੱਤਾ ਜਾਣਾ। 500 ਰੁਪਇਆ ਨੀਲਮ ਭਾਜੀ ਵੱਲੋਂ ਹੋ ਗਿਆ, 5500 ਹੋ ਗਿਆ ਮੇਰੇ ਵੀਰ। ਓਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। 5500, 5500, ਹੁਣ ਤੇ 52,000 ਅਲੱਗ, 5500 ਅਲੱਗ ਦਿੱਤਾ ਜਾਣਾ। ਉਧਰ ਲਾਈਵ ਚੱਲਦੀ ਹੋਈ ਕੁਸ਼ਤੀ, 3 ਮਿੰਟ ਚੱਲਦੀ ਹੋਈ ਕੁਸ਼ਤੀ ਦੇ ਜਿਹੜੇ ਹੋਰ ਬਾਕੀ ਨੇ ਨੋਟ ਕਰਿਓ ਦੋਨੇ ਪਹਿਲਵਾਨ। 17 ਮਿੰਟ ਕੁਸ਼ਤੀ ਜਿਹੜੀ ਹੈ ਹੋ ਚੁੱਕੀ ਹੈ। ਉਹ ਵੇਖੋ ਪੈਰੋਂ ਕੱਢਣ ਦੀ ਟਰਾਈ ਚੱਲਦੀ ਹੋਈ, ਸਾਹਮਣੇ ਲੱਗਦਾ ਹੋਇਆ ਜ਼ੋਰ ਇਹਨਾਂ ਮੱਲਾਂ ਦੇ ਦਰਮਿਆਨ। ਲਓ ਫੜੀ ਹੋਈ ਗਿੱਟੇ ਦੀ ਪਕੜ, ਉਧਰ ਜਹਾਂਗੀਰ ਦੀ ਪਕੜ। ਬਾਹਰ ਬੈਠਿਆਂ ਦਾ ਜ਼ੋਰ ਜ਼ਿਆਦਾ ਲੱਗਦਾ ਹੁੰਦਾ, ਅੰਦਰ ਵਾਲੇ ਭਲਵਾਨਾਂ ਦੇ ਤੇ ਰੇਡੀਏਟਰ ਚੋਂ ਬੁਲਬੁਲੇ ਨਿਕਲਦੇ ਪੂਰੇ, ਕਿਉਂਕਿ ਬਗਾਨੇ ਪੁੱਤ ਦਾ ਜ਼ੋਰ 20 ਮਿੰਟ ਦੇਖ ਹੁੰਦਾ, ਆਪਣਾ ਪੁੱਤ ਤੇ 10 ਮਿੰਟ ਕਈ ਵਾਲੇ ਨਾ ਤੇ ਸਾਰੇ ਮਾਪੇ ਕਹਿੰਦੇ ਆ ਵੀ ਥੋੜਾ ਅੰਦਰ ਬਹਿ ਜਾ, ਕੋਈ ਨਹੀਂ ਹਵਾ ਹਾਰੇ ਹੋ ਜਾ, ਸ਼ਾਮੇ ਬਹਿ ਜਾਓ। ਇਹਨਾਂ ਦੇ ਪਿੰਡੇ ਲਿਸ਼ਕਦੇ ਆ ਜਦੋਂ ਲਾਈਟਾਂ ਪੈਂਦੀਆਂ ਨਾ, ਇਹਨਾਂ ਦੇ ਪਿੰਡੇ ਲਿਸ਼ਕਦੇ ਆ। ਲਓ ਸਾਹਮਣੇ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਅੰਦਰ ਲੱਗਦਾ ਹੋਇਆ ਜ਼ੋਰ ਮੇਰੇ ਵੀਰੋ, ਕਿਹੜਾ ਮੱਲ ਜਿੱਤੇਗਾ? ਕੱਲ ਦੇ ਦਿਨ ਤਰੀਕੇ ਪਿੰਡ ਦੇ ਮੇਰੇ ਵੀਰੋ ਕੁਸ਼ਤੀ ਦੰਗਲ ਹੋਣਾ ਹੈ। ਪੁਰਸ਼ੋਤਮ ਬੱਗੇ ਸਰਪੰਚ ਹੋਣਾਂ ਵੱਲੋਂ ਸੱਦੇ ਲੱਗੇ ਹੋਏ ਹੈ। ਪਹਿਲਾਂ ਵੇਟ ਕੀਤਾ ਜਾਣਾ ਪਹਿਲਵਾਨਾਂ ਦਾ ਉੱਥੇ, ਫਿਰ ਬਾਅਦ ਦੇ ਵਿੱਚ ਵੱਡੀ ਕੁਸ਼ਤੀ ਹੋਣੀ ਹੈ।
ਹਾਂ, 5500 ਤੇ 500 ਰੁਪਇਆ ਕਿਹਨਾਂ ਵੱਲੋਂ ਜੀ? ਮਹਿੰਦਰ ਸਿੰਘ ਜੀ ਦਿੱਲੀ ਵਾਲੇ। 6000 ਹੋ ਗਿਆ। ਆ ਕੁਸ਼ਤੀ 'ਚ ਪਾਉਣੇ ਆ ਜੀ। ਹਾਂ, ਆ ਫੜੋ ਸ਼ਸ਼ੀ ਭਾਜੀ, ਆ ਫੜੋ ਦਿੱਲੀ ਵਾਲਿਆਂ ਵੱਲੋਂ ਵੀ 500 ਰੁਪਇਆ। ਆ ਵੇਖੀਏ ਨੋਟ ਬੜਾ ਕੁੜਕਾ ਹੈ। ਕਿ ਸਮੇਂ ਦੀ ਗੱਲ ਹੈ ਮੇਰੇ ਵੀਰੋ, ਗੱਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਪਿੰਡ 'ਚ ਮੰਡੀਰ ਬਾਹਰ ਦੀ ਨਹੀਂ ਸੱਦੀ ਦੀ, ਮੰਗ ਵੀ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਟੌਰ ਲਈ ਜਿਊਲਰੀ ਜਾਲੀ ਨਹੀਂ ਪਾਈ ਦੀ, ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ, ਹੁੰਦੀ ਨਾ ਸਿਆਣੀ ਗੱਲ ਵਿੱਚੇ ਹੀ ਟੋਕੀਏ, ਫੈਮਿਲੀ ਨਾਲ ਗੱਡੀ ਨਾ ਠੇਕੇ ਤੇ ਰੋਕੀਏ, ਹਸਪੀਟਲ 'ਚ ਹਾਰਨ ਨਾ ਮਾਰੀਏ, ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ, ਜੁੱਤੀ ਸੋਟੀ ਬਿਨਾ ਚੱਲੀਦਾ ਨਹੀਂ ਰਾਤ ਨੂੰ, ਤੇ ਟੀਚਰ ਨਹੀਂ ਕਰੀਦੀ ਮਰਾਸੀ ਜਾਤ ਨੂੰ, ਕੱਲੇ ਹੋਈਏ ਤੇ ਨਹਿਰੇ ਕਦੇ ਨਹਾਈਏ ਨਾ, ਨਿੱਤ ਸਹੁਰੇ ਘਰ ਜਾ ਕੇ ਕਦੇ ਕਦਰ ਘਟਾਈਏ ਨਾ, ਔਲਾਦ ਦਾ ਨਾ ਮਿਹਣਾ ਕਦੇ ਦਈਏ ਬਾਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੇ ਸਾਂਝ ਨੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਟਾਈਮ ਹੋ ਗਿਆ। 500 ਰੁਪਇਆ ਸ਼ੈਲੀ ਵੱਲੋਂ ਹੋ ਗਿਆ, 6500 ਹੋ ਗਿਆ ਹੁਣ ਮੇਰਾ ਖਿਆਲ 6500। ਚਾਚਾ ਜੀ ਹੁਣ ਪਾੜ ਤੇ ਕਰਾਉਣੀ 5 ਮਿੰਟ। ਜਿਹੜਾ ਪਹਿਲਾ ਪੁਆਇੰਟ ਲੈ ਗਿਆ ਉਹ ਮੱਲ ਜੇਤੂ ਹੋਵੇਗਾ, ਨੋਟ ਕਰਿਓ। 3 ਮਿੰਟ ਆ ਕੁਸ਼ਤੀ ਪੁਆਇੰਟ ਤੇ ਹੋਣ ਜਾ ਰਹੀ ਹੈ, ਕਿਉਂਕਿ ਮੁੜਕੋ ਮੁੜਕੀ ਜਿਹੜਾ ਦੋਨੇ ਮੱਲਾਂ ਦਾ ਜ਼ੋਰ ਹੋ ਗਿਆ, ਬਗਾਨੇ ਪਿੰਡੇ ਚੋਂ ਭਾਫ ਨਿਕਲਦੀ ਹੈ। ਜਾਂਗੀ ਇਹਨੂੰ ਹੱਥ ਨਹੀਂ ਪਾਉਣਾ, ਮਿੱਟੀ ਜਿਹੜੀ ਇੱਕ ਵਾਰ ਲਾ ਲਓ, ਪਾਣੀ ਜਿਹੜਾ ਪੀਣਾ ਹੁਣ ਹੁਣ ਪੀ ਲਓ। 3 ਮਿੰਟ ਕੁਸ਼ਤੀ ਲਗਾਤਾਰ ਚੱਲੇ।